ਮੇਰਾ ਨਾਮ ਆਰਨ ਨੇਜਾ ਜੀ, ਮੈਂ ਇਸ ਟਾਈਮ SDO Dayalpura irrigation ਕੰਮ ਕਰ ਰਿਹਾ।
ਸਰ, ਕੀ ਮਾਮਲਾ ਸੀ ਜਿਹੜਾ ਅੱਜ ਇਹ ਢਾਇਆ ਗਿਆ?
ਇਹ ਮਾਮਲਾ ਜੀ, ਇਹ ਬੰਦਾ ਸੀਗਾ ਹੈਪੀ ਸਿੰਘ, ਇਹਨੇ ਖੋਖਾ ਉਰੇ ਬਣਾਇਆ ਹੋਇਆ ਸੀਗਾ। ਤਕਰੀਬਨ ਇਹਨੂੰ ਅਸੀਂ ਕਾਫੀ ਨੋਟਿਸ ਸਰਵ ਕੀਤੇ ਤੇ ਸਾਨੂੰ ਕੁਛ ਅੰਦਰੋਂ ਪਤਾ ਲੱਗਿਆ ਸੀਗਾ ਵੀ ਇਹ ਬੰਦਾ ਜਿਹੜਾ ਖੋਖਾ ਹੈ ਤੇ ਨਜਾਇਜ਼ ਕਬਜ਼ਾ ਕਰਨ ਦੀ ਫਿਰਾਕ 'ਚ ਹੈ। ਅਸੀਂ ਇਹਨੂੰ 11 ਤਰੀਕ ਨੂੰ ਨੋਟਿਸ ਸਰਵ ਕੀਤਾ ਤਾਂ ਇਹ ਬੰਦੇ ਨੇ ਆਪਣਾ 22 ਦੀ ਰਾਤ ਨੂੰ ਸ਼ਨੀਵਾਰ ਛੁੱਟੀ ਦਾ ਫਾਇਦਾ ਚੱਕਦੇ ਹੋਏ ਉੱਥੇ ਪੱਕੀਆਂ ਕੰਧਾਂ ਦੀ ਉਸਾਰੀ ਕਰ ਲਈ, ਮਤਲਬ ਪੂਰਾ ਇੱਕ ਤਰ੍ਹਾਂ ਨਜਾਇਜ਼ ਕਬਜ਼ਾ ਹੀ ਕਰ ਲਿਆ। ਉਹਨੂੰ ਹਟਵਾਉਣ ਲਈ ਅਸੀਂ ਜੋ ਡਿਊ ਪ੍ਰੋਸੀਜਰ ਸੀਗਾ ਆਪਣਾ ਫੋਲੋ ਕਰਕੇ ਅੱਜ ਹਟਵਾ ਦਿੱਤਾ ਗਿਆ।
ਸਰ, ਇਹ ਜਿਹੜੇ ਤੁਸੀਂ ਨਿਸ਼ਾਨਦੇਹੀ ਕੀਤੀ ਹੈ, ਉਹ ਹੋਰ ਕਿੰਨਾ ਕੁ ਏਰੀਆ ਜਿਹੜਾ ਵਿੱਚ ਆਇਆ?
ਹਾਂਜੀ, ਇਹ ਜੀ 27 ਤਰੀਕ ਨੂੰ ਨਿਸ਼ਾਨਦੇਹੀ ਹੋਈ ਸੀ, ਆਪਣੇ ਕਾਨੂੰਗੋ ਸਾਹਿਬ ਨੇ ਕਰੀ ਹੈ, ਉਹਦੀ ਹਲੇ ਰਿਪੋਰਟ ਆਣੀ ਹੈ, ਉਹ ਉਸ ਤੋਂ ਬਾਅਦ ਆਉਣ ਤੋਂ ਬਾਅਦ ਹੀ ਮੈਂ ਦੱਸ ਸਕਦਾ।
ਮਤਲਬ ਜਿਹੜੇ ਜਿਹੜੇ ਵਿੱਚ ਆਉਣਗੇ ਜੀ, ਉਹਨਾਂ ਦੇ ਵੀ?
ਉਹਨਾਂ ਦੇ ਰੂਲਾਂ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਵੇ।
ਨਹੀਂ, ਉਹਨਾਂ ਨੂੰ ਵੀ ਆਪਾਂ ਨੋਟਿਸ ਭੇਜਣੇ ਜੀ ਜਿਨ੍ਹਾਂ ਦੇ ਨਿਸ਼ਾਨਦੇਹੀ ਕੀਤੀ।
ਹਾਲੇ ਰਿਪੋਰਟ ਆਈ ਨਹੀਂ ਜੀ, ਜਦੋਂ ਰਿਪੋਰਟ ਆਉਣ ਤੋਂ ਬਾਅਦ ਬਣਦੀ
ਇਹ ਰਿਪੋਰਟ ਆਉਣ ਦਾ
ਨਹੀਂ, ਇਕੱਲੀ ਇਹਦੀ ਰਿਪੋਰਟ
ਕਰ।
ਕਿੰਨਾ ਕੁ ਟਾਈਮ, ਰਿਪੋਰਟ ਕਿੰਨਾ ਕੁ ਟਾਈਮ ਹੈ ਵੀ ਆਉਣ ਤੇ ਲੱਗਣਾ ਹੈ?
ਆਈ ਹੈ ਜੀ?
ਰਿਪੋਰਟ ਤਕਰੀਬਨ ਹਫ਼ਤਾ ਕੁ ਹੈਗਾ ਐਕਸਪੈਕਟਡ ਵੀ ਉਦੋਂ ਆ ਜਾਊਗੀ, ਉਸ ਤੋਂ ਬਾਅਦ ਉਸ ਤਰ੍ਹਾਂ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਇਹ ਬੰਦਾ ਧਰਨੇ ਤੇ ਵੀ ਬੈਠਾ ਸੀ ਕਾਫੀ ਲੰਬੇ ਸਮੇਂ।
ਦੇਖੋ, ਉਹ ਤਾਂ ਇਹਨਾਂ ਦਾ ਆਪਦਾ ਡਿਸਕ੍ਰਿਸ਼ਨ ਹੈ, ਕੁਛ ਵੀ ਕਰ ਸਕਦੇ ਆਪਾਂ।
ਇਹਨੂੰ ਨੋਟਿਸ ਕਦੋਂ ਜਾਰੀ ਕਰਿਆ ਸੀ?
11 ਤਰੀਕ ਨੂੰ ਜੀ।
ਘਰ
ਹਾਂਜੀ,
11 ਨਵੰਬਰ ਨੂੰ ਜੀ।
ਆਹ ਜਿਹੜਾ ਪਿੱਛੇ ਆਪਣੀ ਨਿਕਲੀ 11 ਤਰੀਕ। ਹਾਂਜੀ ਹਾਂਜੀ ਹਾਂਜੀ।
ਇੱਕ ਮਹੀਨਾ ਹੋ ਗਿਆ।
ਮੇਰਾ ਨਾਮ ਜੀ ਵਿੱਕੀ ਕੁਮਾਰ ਹੈ, ਮੇਰੇ ਭਰਾ ਦਾ ਨਾਮ ਹੈਪੀ ਕੁਮਾਰ ਹੈ। ਉਹ ਖੋਖਾ ਚਲਾਉਂਦਾ ਸੀਗਾ ਜੀ ਉਰੇ।
ਕਿੰਨੇ ਸਾਲਾਂ ਤੋਂ?
60 ਸਾਲਾਂ ਤੋਂ ਤਕਰੀਬਨ ਉਹ ਇੱਥੇ ਖੋਖਾ ਸੀਗਾ ਜੀ। ਇੱਥੇ ਕਿਸੇ ਤੋਂ ਕੋਈ ਦਿੱਕਤ ਨਹੀਂ ਸੀ, ਆਂਢ ਗੁਆਂਢ ਵਾਲੇ ਸਾਰੇ ਸਾਥ ਨੇ, ਆ ਖੜੇ ਨੇ ਮੇਰੇ ਭੈਣ ਭਰਾ ਨਾਲ ਸਾਰੇ। ਇਹ ਵਰਿੰਦਰ ਵਕੀਲ ਦਾ ਭਰਾ ਨਰਿੰਦਰ ਗੋਇਲ, ਉਹਨੇ ਰੰਜਿਸ਼ ਕੱਢੀ ਹੈ, ਟਾਰਗੇਟ ਮੈਨੂੰ ਇਕੱਲੇ ਨੂੰ ਕਰਿਆ। ਨਿਸ਼ਾਨਦੇਹੀ ਸਾਰਿਆਂ ਦੀ ਹੋਈ ਹੈ, ਉਹਨਾਂ ਨੂੰ ਕੋਈ ਬਾਲ ਬੰਗਾ ਨਹੀਂ, ਕੋਈ ਉਹਨਾਂ ਨੂੰ ਨੋਟਿਸ ਨਹੀਂ, ਕੁਛ ਨਹੀਂ ਲੈਣਾ ਦੇਣਾ, ਇਕੱਲਾ ਮੇਰੇ ਤੇ ਆ ਦਿਨ ਦਿਹਾੜੇ ਆ ਗਏ। ਪਹਿਲਾਂ ਰਾਤ ਨੂੰ 11 ਵਜੇ ਆ ਕੇ ਇਹਨਾਂ ਨੇ ਮੂਹਰਲਾ ਛੱਪੜ ਸਾਰਾ ਢਾਤਾ ਸੀਗਾ। ਅਸੀਂ ਕਿਹਾ ਸਾਡੇ ਕੋਈ ਕੰਪਲੇਂਟ ਤਾਂ ਦੇ ਦਿਓ ਕੋਈ ਵੀ ਅਸੀਂ ਕੋਈ ਮਾੜਾ ਚੰਗਾ ਬੋਲਿਆ ਹੋਵੇ, ਕਿਸੇ ਉਹਨਾਂ ਦੇ ਖਿਲਾਫ ਬੋਲੇ ਹੋਈਏ ਤਾਂ ਸਾਨੂੰ ਕਹਿੰਦੇ ਚੰਗੇ ਲੱਗਣ।
ਪਰ ਮਹਿਕਮੇ ਨੇ ਤੁਹਾਨੂੰ ਨੋਟਿਸ ਕੱਢਿਆ ਸੀ ਕੋਈ?
ਮਹਿਕਮੇ ਨੇ ਨੋਟਿਸ ਕੱਢਿਆ ਸੀ ਕੱਚੇ ਖੋਖੇ ਢਾਣ ਦਾ, ਉਹ ਢਾਹ ਗਏ, ਅਸੀਂ ਬੋਲੇ ਨਹੀਂ। ਅਸੀਂ ਕਿਹਾ ਚਲੋ ਠੀਕ ਹੈ ਢਾਹ ਦਿਓ, ਇਹ ਤਾਂ ਪਰ
ਨਹੀਂ, ਇਹ ਕਹਿੰਦੇ ਸੀ 11 ਤਰੀਕ ਨੂੰ ਇੱਕ ਨੋਟਿਸ ਦਿੱਤਾ ਸੀ ਤੁਹਾਨੂੰ।
ਉਹ ਕੱਚੇ ਖੋਖੇ ਦਾ ਸੀਗਾ ਜੀ, ਉਹ ਢਾਤਾ ਸੀ। ਆਹ ਜਿਹੜੇ ਆਹ ਕਹਿੰਦੇ ਇੱਟਾਂ ਲਾਈ ਆ, ਚਾਰ ਦੀਵਾਰੀ ਕਰੀ ਹੈ, ਇਹ 60 ਸਾਲ ਪਹਿਲਾਂ ਦੀ ਕਰੀਆਂ ਹੋਈਆਂ। ਆਹ ਦੇਖ ਲਓ, ਉਹ ਇੱਧਰ ਧਿਆਨ ਮਾਰ ਲਓ, ਸਾਰਾ ਗਾਰੇ ਚਿੱਟਾਂ ਨੇ, ਉਹ ਕੋਈ ਸੀਮੈਂਟ ਨਹੀਂ, ਕੁਛ ਨਹੀਂ ਕਰਿਆ, ਲੈਣਾ ਦੇਣਾ ਨਹੀਂ। ਇਹ ਸਾਡਾ ਸਰੇਆਮ ਧੱਕਾ ਕਰਿਆ ਇਹਨਾਂ ਨੇ।
ਹੁਣ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਇਹੀ ਕਰਦੇ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ। ਮੇਰੇ ਇਕੱਲੇ ਦੇ ਨਾਲ ਕੀ ਮਾੜਾ ਇਹਨਾਂ, ਮੈਂ ਕੀ ਬੈਰ ਸਾਡੇ ਨਾਲ ਕੀ ਕੱਢਿਆ ਇਹਨਾਂ ਨੇ, ਅਸੀਂ ਇਹਨਾਂ ਦਾ ਕੀ ਮਾੜਾ ਕਰਿਆ? ਅਸੀਂ ਪੁੱਛਣਾ ਚਾਹੁੰਦੇ ਹਾਂ ਵਰਿੰਦਰ ਵਕੀਲ ਨੂੰ ਵੀ ਤੇਰਾ ਅਸੀਂ ਕੀ ਮਾੜਾ ਕਰਦਾ ਜਿਹੜਾ ਤੂੰ ਸਾਡੇ ਨਾਲ ਪਰਸਨਲ ਰੰਜਿਸ਼ ਕੱਢੀ ਹੈ ਜਿਹੜੀ ਤਾਂ, ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਉਹਨੂੰ।
ਜਿਹੜੀ ਨਿਸ਼ਾਨਦੇਹੀ ਹੋਈ ਹੈ,
ਕੋਰਟ 'ਚ ਫਿਰ ਵੀ ਕੇਸ ਪਾਇਆ ਹੋਇਆ, ਫਿਰ ਵੀ ਨਹੀਂ ਸਾਡੀ ਕੋਈ ਸੁਣੀ, ਦਲੀਲ ਅਪੀਲ ਕਿਸੇ ਨੇ ਨਹੀਂ ਸੁਣੀ। ਅਫਸਰ ਆਲਾ ਅਧਿਕਾਰ ਆਏ ਖੜੇ ਆ, ਕੋਈ ਗੱਲਬਾਤ ਨਹੀਂ, ਕੁਛ ਲੈਣਾ ਦੇਣਾ ਨਹੀਂ।
ਨਿਸ਼ਾਨ
ਅੱਜ 18 ਦਿਨ ਹੋ ਗਏ ਸਾਨੂੰ ਧਰਨਾ ਲਾਏ।
ਸਾਨੂੰ ਪਤਾ ਸਾਡੀ ਦੁਕਾਨਦਾਰੀ ਤੇ ਰੋਟੀ ਰੋਜੀ ਰੋਟੀ ਦਾ ਮਸਲਾ, ਮੰਡੀ 'ਚ ਤਾਂ ਕੰਮ ਪਹਿਲੀ ਨਹੀਂ ਹੈਗਾ। ਆਹ ਰਹਿੰਦਾ ਖੁੰਦੇ ਸਾਡੇ ਨਾਲ ਧੱਕਾ ਹੋ ਗਿਆ ਐਡਾ ਵੱਡਾ। ਹੁਣ ਅਸੀਂ ਕਿੱਥੇ ਜਾਈਏ, ਕਿੱਧਰ ਜਾਈਏ? ਹੈ ਕੋਈ ਸਾਡਾ ਕੋਈ ਬਾਲੀ ਵਾਰਸ? ਉਜਾੜਨ ਵਾਲਾ ਕੰਮ ਹੈ, ਸਰਕਾਰਾਂ ਹੁੰਦੀਆਂ ਵਸਾਉਣ ਵਾਲੇ ਕੰਮ, ਆਹ ਉਜਾੜ ਕੇ ਧਰਤਾ। ਹੁਣ ਕਿੱਥੇ ਜਾਈਏ, ਕੀ ਕਮਾਈਏ, ਕੀ ਖਾਈਏ, ਦੱਸੋ।
ਤੁਹਾਡਾ ਇੱਕ ਭਰਾ ਕਿੱਥੇ, ਦੂਜਾ?
ਉਹ ਵੀ ਉਹਦੀ ਨਾਲ ਹੀ ਆ, ਉਹ ਥੋੜ੍ਹਾ ਜਿਹਾ ਹੁਣ ਹਸਪੀਟਲ ਗਿਆ, ਉਹਦੇ ਕੁਛ ਹੋਇਆ, ਮੈਨੂੰ ਵੀ ਨਹੀਂ ਪਤਾ। ਮੈਂ ਤਾਂ ਆਪਦੀ ਦੁਕਾਨ ਦੇਖਣ ਲੱਗਿਆ ਹੋਇਆ। ਇਹ ਮੇਰੇ ਨਾਲ ਧੱਕਾ ਹੋਇਆ ਸਰੇਆਮ, ਇਹਨਾਂ ਬਹੁਤ ਮਾੜਾ ਕੰਮ ਕਰਿਆ ਮੇਰੇ ਨਾਲ। ਕਿਸੇ ਨੂੰ ਕੋਈ ਡਿੱਕਾ ਨਹੀਂ ਲੱਗਦਾ ਸੀਗਾ, ਕੋਈ ਐ ਵੀ ਨਹੀਂ ਕਹਿ ਸਕਦਾ ਸੀਗਾ ਵੀ ਇਹ ਨਜਾਇਜ਼ ਕੰਮ ਕਰਦੇ ਜਾਂ ਕੋਈ 2 ਨੰਬਰ ਦਾ ਕੰਮ ਕਰਦੇ ਆ। ਅਸੀਂ ਫਿਰ ਵੀ ਦੇਣਦਾਰ ਆ। ਕੋਈ ਗੁਆਂਢ ਚੋਂ ਇਹ ਨਹੀਂ ਕਹਿੰਦਾ ਵੀ ਇਹ ਬੰਦੇ ਇਹੋ ਜਿਹੇ ਨੇ। ਆਪਦੀ ਰੋਜੀ ਰੋਟੀ ਤੱਕ ਦਾ ਧਿਆਨ ਆ। ਸਾਰਾ ਦੇਖ ਲਓ ਤੁਹਾਡੇ ਸਾਹਮਣੇ।